ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਸੋਮਵਾਰ ਦੇ ਦਿਨ ਅਸੀਂ ਜੀ ਲਾਈਵ ਹੋਵਾਂਗੇ ਕੋਟਕਪੂਰਾ ਮੰਡੀ ਦੇ ਉੱਤੇ, ਟਰੈਕਟਰਾਂ ਦੀ ਮੰਡੀ ਤੇ ਤੁਸੀਂ ਵੇਖਣ ਲਈ ਪਹੁੰਚ ਜਾਣਾ। ਤੇ ਟਰੈਕਟਰ ਆ ਗਿਆ ਜੀ ਐਚ ਐਮ ਟੀ ਉਨਾਹਠ ਗਿਆਰਾਂ, ਮਾਡਲ ਹੈਗਾ ਜੀ ਉੱਨੀ ਸੌ ਤਰਾਸੀ, ਰੇਟ ਹੈਗਾ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ ਮਹਿੰਦਰਾ ਸੱਤ ਸੌ ਪਝੱਤਰ ਪੰਜ ਸੌ ਪਝੱਤਰ, ਮਾਡਲ ਹੈਗਾ ਜੀ ਉੱਨੀ ਸੌ ਚੁਰਾਨਵੇਂ ਤੇ ਪ੍ਰਾਈਸ ਹੈਗਾ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਏਰੀਆ ਏਰੀਆ ਹੈਗਾ ਰੁੜਕੀ ਨੀਅਰ ਫਤਿਹਗੜ੍ਹ ਸਾਹਿਬ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ। ਤੇ ਅੱਜ ਜੀ ਸੋਮਵਾਰ ਦੀ ਮੰਡੀ ਤੇ ਆਪਾਂ ਲਾਈਵ ਹੋਣਾ ਜੀ, ਪਹੁੰਚੋ ਸਾਰੇ ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਟਰੈਕਟਰ ਦਿਖਾਵਾਂਗੇ ਉੱਥੇ। ਤੇ ਅੱਗੇ ਸਾਡੇ ਕੋਲੇ ਇਸ ਟਰੈਕਟਰ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ। ਅੱਗੇ ਸਾਡੇ ਕੋਲੇ ਆਉਂਦਾ ਜੀ ਟਰੈਕਟਰ ਸਟੈਂਡਰਡ ਡੀ I ਤਿੰਨ ਸੌ ਪੈਂਤੀ, ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਪ੍ਰਾਈਸ ਹੈਗਾ ਜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਏਰੀਆ ਹੈਗੀ ਥਰਾਜ ਸਿਰਸਾ ਕੋਲ ਹਰਿਆਣਾ ਤੇ ਟਾਇਰ ਹੈਗਾ ਜੀ ਪੈਂਹਠ ਪਰਸੈਂਟ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਹੋਵੇ ਜਾਂ ਟਰਾਲੀ ਵੇਚਣੀ ਹੋਵੇ ਜਾਂ ਟਰੈਕਟਰ ਵੇਚਣਾ ਹੋਵੇ, ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਫੋਟੋਆਂ ਭੇਜੋ ਜੀ ਟਰੈਕਟਰ ਜਾਂ ਟਰਾਲੀ ਦੀਆਂ, ਕਿਸੇ ਵੀ ਸੰਦ ਦੀਆਂ, ਖੇਤੀ ਦੀਆਂ, ਤਾਂ ਅਸੀਂ ਤੁਹਾ ਉਹ ਤੁਹਾਡਾ ਟਰੈਕਟਰ ਵੇਚਣ ਦੇ ਵਿੱਚ ਪੂਰੀ ਮਦਦ ਕਰਾਂਗੇ ਅਤੇ ਤੁਹਾਡੀ ਐਡ ਲਗਾ ਦਿੱਤੀ ਜਾਵੇਗੀ, ਜਿਸ ਨਾਲ ਤੁਹਾਡਾ ਟਰੈਕਟਰ ਵੇਚਣਾ ਆਸਾਨ ਹੋਵੇ ਜਾਂ ਹੋ ਜਾਵੇਗਾ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਮਹਿੰਦਰਾ ਚਾਰ ਸੌ ਪਝੱਤਰ ਭੂਮੀ ਪੁੱਤਰ ਜੀ, ਅਤੇ ਮਾਡਲ ਹੈਗਾ ਦੋ ਹਜ਼ਾਰ ਦੋ ਅਤੇ ਟਾਇਰ ਹੈਗੇ ਆ ਜੀ ਨਿਊ, ਏਰੀਆ ਹੈਗਾ ਜੀ ਮੋਗਾ ਅਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਅਤੇ ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ, ਟਾਇਰ ਜਮ੍ਹਾਂ ਨਵੇਂ ਆ ਜੀ, ਮਾਡਲ ਦੋ ਹਜ਼ਾਰ ਦੋ ਆ ਜੀ ਅਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਅਤੇ ਇਹ ਅੱਜ ਤੁਹਾਨੂੰ ਮੰਡੀ ਦੇ ਵਿੱਚ ਨਵੇਂ ਤੋਂ ਨਵਾਂ ਟਰੈਕਟਰ ਦਿਖਾਵਾਂਗੇ ਜੀ, ਬਹੁਤ ਹੀ ਵਧੀਆ ਟਰੈਕਟਰ ਉੱਤੇ ਹੋਣਗੇ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦੀ ਮੋਟਰਸਾਈਕਲ ਦੀਆਂ ਟਰਾਲੀਆਂ ਹੈਗੀਆਂ ਜੀ ਦੋ, ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ ਅਤੇ ਰੇਟ ਹੈਗਾ ਜੀ ਅੱਠ ਹਜ਼ਾਰ ਰੁਪਈਆ ਇੱਕ ਟਰਾਲੀ ਦਾ ਅਤੇ ਪਿੰਡ ਹੈਗਾ ਜੀ ਤਖਤ ਮਹਿਲ, ਡਿਸਟ੍ਰਿਕਟ ਸਿਰਸਾ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਅਤੇ ਚਾਰ ਚਾਰ ਟਾਇਰਾਂ ਵਾਲੀਆਂ ਟਰਾਲੀਆਂ ਹੈਗੀਆਂ ਜੀ ਦੋਵੇਂ ਅਤੇ ਬਹੁਤ ਹੀ ਵਧੀਆ ਟਰਾਲੀਆਂ ਜੀ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦੀ ਹੈਗੀ, ਇਹਨਾਂ ਟਰਾਲੀਆਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਇਹ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਜੀ ਨਿਊ ਹੋਲੈਂਡ ਛੱਤੀ ਤੀਹ, ਮਾਡਲ ਹੈਗਾ ਜੀ ਦੋ ਹਜ਼ਾਰ ਛੇ, ਨਾਲ ਦੇ ਟਾਇਰ ਆ ਜੀ, ਫਸਟ ਨੇਮ ਹੈਗਾ ਜੀ ਟਰੈਕਟਰ ਅਤੇ ਰੇਟ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ, ਏਰੀਆ ਹੈਗਾ ਜੀ ਜਗਰਾਉਂ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ ਟਰੈਕਟਰ ਦੀ ਕਿੰਨੀ ਵਧੀਆ ਕੰਡੀਸ਼ਨ ਹੈਗੀ ਆ ਜੀ ਅਤੇ ਟਾਇਰ ਨਾਲ ਦੇ ਆ ਜੀ ਜਮਾਂ ਅਤੇ ਕੰਡੀਸ਼ਨ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਕੁ ਨਵੀਂ ਕੰਡੀਸ਼ਨ ਹੈਗੀ ਆ ਜੀ। ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ।
ਤੇ ਅੱਜ ਦੀ ਮੰਡੀ ਦੇ ਵਿੱਚ ਤੁਹਾਨੂੰ ਲਾਈਵ ਸਾਰੇ ਟਰੈਕਟਰ ਦਿਖਾਏ ਜਾਣਗੇ ਤੇ ਤੁਸੀਂ ਪਹੁੰਚੋ ਜੀ ਸਾਰੇ ਲਾਈਵ ਦੇ ਵਿੱਚ। ਤੇ ਅੱਗੇ ਸਾਡੇ ਕੋਲ ਆਏ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਉੱਨੀ ਸੌ ਨੱਬੇ ਤੇ ਪ੍ਰਾਈਸ ਹੈਗਾ ਜੀ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਏਰੀਆ ਹੈਗਾ ਜੀ ਪੰਜਾਬ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ ਜੀ। ਕੰਡੀਸ਼ਨ ਤੁਸੀਂ ਬਹੁਤ ਦੇਖ ਦੇਖ ਸਕਦੇ ਹੋ ਜੀ। ਏਰੀਆ ਪੰਜਾਬ ਹੈ ਜੀ ਤੇ ਮਾਡਲ ਹੈਗਾ ਜੀ ਉੱਨੀ ਸੌ ਨੱਬੇ। ਤੇ ਅੱਗੇ ਸਾਡੇ ਕੋਲ ਆ ਜਾਂਦੀ ਗਾੜੀ ਵਿਕਾਊ ਹੈ ਜੀ ਇੱਕ, ਟਰੱਕ ਕਹਿੰਦੇ ਕਹਿੰਦੇ ਆ ਜੀ ਜਿਹਨੂੰ ਆਪਾਂ। ਪ੍ਰਾਈਸ ਹੈਗਾ ਜੀ ਸਾਢੇ ਤਿੰਨ ਲੱਖ, ਏਰੀਆ ਹੈਗਾ ਜੀ ਰਾਜਸਥਾਨ। ਟਾਇਰ ਤੇ ਇੰਜਣ ਜਮਾ ਓਕੇ ਆ ਜੀ, ਵਧੀਆ ਕੰਡੀਸ਼ਨ ਵਿੱਚ ਆ ਮਤਲਬ। ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਕਰ ਜ਼ਰੂਰ ਦੱਸੋ ਜੀ। ਤੇ ਕਮੈਂਟਾਂ ਵਿੱਚ ਸਾਡੀ ਕੋਈ ਵੀ ਕਮੀ ਜੇ ਤੁਹਾਨੂੰ ਲੱਗਦੀ ਆ ਤਾਂ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਵੀ ਕੋਈ ਆਪਣਾ ਟਰੈਕਟਰ ਜਾਂ ਖੇਤੀ ਦਾ ਸੰਦ ਜਾਂ ਕੋਈ ਵੀ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਬਿਆਸੀ ਅੱਠ ਸੌ ਨੱਬੇ ਜ਼ੀਰੋ ਛਪੰਜਾ ਬਾਈ 'ਤੇ ਫੋਟੋਆਂ ਭੇਜੋ ਜੀ ਤੇ ਤੁਹਾਡੀ ਐਡ ਸ਼ਾਮ ਤੱਕ ਲਗਾ ਦਿੱਤੀ ਜਾਊਗੀ ਜੀ, ਜਿਸ ਨਾਲ ਤੁਸੀਂ ਠੱਗੀਆਂ ਠੋਰੀਆਂ ਤੋਂ ਬਚ ਸਕਦੇ ਹੋ ਤੇ ਚੰਗਾ ਟਰੈਕਟਰ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ।